ਅੱਜ ਸਾਨੂੰ ਸਰਬੱਤ ਦਾ ਭਲਾ ਟਰੱਸਟ ਵੱਲੋਂ ਇੰਦਰਜੀਤ ਕੌਰ ਜੀ, ਜੋ ਕਿ ਟਰੱਸਟ ਦੇ ਨੁਮਾਇੰਦੇ ਦੇ ਤੌਰ ਦੇ ਉੱਪਰ ਸਾਡੇ ਦਰਮਿਆਨ ਪਹੁੰਚੇ ਨੇ। ਸਾਡੇ ਕਾਲਜ ਨੂੰ ਪਿਛਲੇ ਕਈ ਸਾਲਾਂ ਤੋਂ ਸਾਡੇ ਜਿਹੜੇ ਫਾਈਨੈਂਸ਼ੀਅਲੀ ਨੀਡੀ ਬੱਚੇ ਨੇ ਔਰ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਨੇ, ਉਹਨਾਂ ਦੀ ਹੈਲਪ ਕਰਦੇ ਨੇ ਔਰ ਇਸ ਵਾਰ ਵੀ ਦੋ ਲੱਖ ਪੰਜ ਹਜ਼ਾਰ ਦਾ ਅਠੱਤੀ ਬੱਚਿਆਂ ਨੂੰ ਹੈਲਪ ਕਰਨ ਦੇ ਲਈ ਅੱਜ ਸਾਨੂੰ ਚੈੱਕ ਹੈਂਡ ਓਵਰ ਕੀਤਾ ਹੈ। ਮੈਂ ਪ੍ਰਿੰਸੀਪਲ ਸਾਹਿਬ ਔਰ ਸਟਾਫ ਔਰ ਵਿਦਿਆਰਥੀਆਂ ਦੇ ਬਿਹਾਫ ਤੇ ਸਰਬੱਤ ਦਾ ਭਲਾ ਟਰੱਸਟ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਅਸੀਂ ਸਰਬੱਤ ਦਾ ਭਲਾ ਟਰੱਸਟ ਦੇ oberoi ਜੀ, ਜੋ ਕਿ ਇਸ ਐਜੂਕੇਸ਼ਨ ਦੇ ਵਿੱਚ ਫੀਲਡ ਦੇ ਵਿੱਚ ਬਹੁਤ ਕੰਮ ਕਰ ਰਹੇ ਨੇ ਸਮਾਜ ਸੇਵਾ ਦੇ ਨਾਲ ਨਾਲ, ਉਹਨਾਂ ਨੇ ਜਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਯੂਨੀਵਰਸਿਟੀ ਵੀ ਖੋਲ੍ਹੀ ਹੈ, ਬਹੁਤ ਹੀ ਵਰਲਡ ਕਲਾਸ ਉਹ ਯੂਨੀਵਰਸਿਟੀ ਹੋਏਗੀ ਔਰ ਜਿਹੜੀ ਟੋਟਲ ਉਹਨਾਂ ਨੇ ਉੱਥੇ ਫ੍ਰੀ ਐਜੂਕੇਸ਼ਨ ਬੱਚਿਆਂ ਨੂੰ ਦੇਣੀ ਹੈ ਤੇ ਇਹਦੇ ਨਾਲ ਸਾਡੇ ਜਿਹੜੇ ਬੱਚੇ ਨੇ ਨੀਡੀ ਨੇ ਜਿਹੜੇ, ਉਹਨਾਂ ਨੂੰ ਵੀ ਚੰਗੀ ਜਿਹੜੀ ਵਿੱਦਿਆ ਹੈ, ਉਚੇਰੀ ਵਿੱਦਿਆ ਹਾਸਲ ਕਰਨ ਦਾ ਮੌਕਾ ਮਿਲੇਗਾ। ਤੇ ਮੈਂ ਪ੍ਰਿੰਸੀਪਲ ਸਾਹਿਬ ਔਰ ਸਟੂਡੈਂਟਸ ਵੱਲੋਂ ਇੱਕ ਵਾਰ ਫੇਰ ਅ, ਸਰਬੱਤ ਦਾ ਭਲਾ ਟਰੱਸਟ ਦਾ ਧੰਨਵਾਦ ਕਰਦਾ।
ਅੱਜ ਮੈਂ ਇੱਥੇ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਵਿਖੇ ਅਠੱਤੀ ਬੱਚਿਆਂ ਦੇ ਸਕਾਲਰਸ਼ਿਪ ਦਾ ਦੋ ਲੱਖ ਪੰਜ ਹਜ਼ਾਰ ਦਾ ਚੈੱਕ ਦੇਣ ਵਾਸਤੇ ਇਸ ਕਾਲਜ ਦੇ ਵਿੱਚ ਪਹੁੰਚੀ ਹਾਂ। ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਪਿਛਲੇ ਕਈ ਸਾਲਾਂ ਤੋਂ ਅਸੀਂ ਇਸ ਕਾਲਜ ਦੇ ਨਾਲ ਜੁੜੇ ਹੋਏ ਹਾਂ। ਇਸ ਕਾਲਜ ਦੇ ਵਿੱਚ ਸਾਰਾ ਪੇਂਡੂ ਖੇਤਰ ਦੇ ਵਿੱਚੋਂ ਬੱਚਾ ਆਉਂਦਾ ਹੈ। ਸੋ ਜਿਹੜੇ ਬੱਚੇ ਇਹਨਾਂ ਕੋਲੋਂ ਨੀਡੀ ਹੁੰਦੇ ਨੇ, ਉਹਨਾਂ ਨੂੰ ਚੂਜ਼ ਕਰਕੇ ਸਾਡੇ ਕੋਲ ਫਾਰਮ ਉਹਨਾਂ ਦੇ ਭੇਜਦੇ ਆ ਤੇ ਉਹਨਾਂ ਚੋਂ ਸਕਰੂਟਨੀ ਕਰਕੇ ਜਿਹੜੇ ਬੱਚੇ ਜੈਨੂਇਨ ਹੁੰਦੇ ਆ, ਉਹਨਾਂ ਨੂੰ ਇਹ ਜਿਹੜੀ ਹੈਗੀ ਹੈ ਸਕਾਲਰਸ਼ਿਪ ਦਿੱਤੀ ਜਾਂਦੀ ਹੈ। ਇਹ ਸਕਾਲਰਸ਼ਿਪ ਜਿਹੜੀ ਹੈਗੀ ਹੈ, ਇਹ ਸਰਬੱਤ ਦਾ ਭਲਾ Charitable Trust ਦੇ ਵੱਲੋਂ ਦਿੱਤੀ ਜਾਂਦੀ ਹੈ, ਜਿਸ ਦੇ ਬਾਨੀ ਡਾਕਟਰ s p singh oberoi ਹੈਗੇ ਆ। ਡਾਕਟਰ s p singh oberoi ਆਪਣੀ ਟੋਟਲ ਕਮਾਈ ਦਾ ਅਠਾਨਵੇਂ ਪ੍ਰਤੀਸ਼ਤ ਹਿੱਸਾ ਜਿਹੜਾ ਹੈਗਾ ਉਹ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਲਗਾਉਂਦੇ ਨੇ। ਸੋ ਉਹ ਮੇਨ ਸਟ੍ਰੈਸ ਜਿਹੜੀ ਹੈਗੀ ਐਜੂਕੇਸ਼ਨ ਤੇ ਹੈਲਥ ਦੇ ਉੱਤੇ ਉਹਨਾਂ ਨੇ ਦਿੱਤੀ ਹੋਈ ਹੈ। ਮੈਂ ਰੱਬ ਅੱਗੇ ਦੇ ਇਹੀ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਇੰਨੀ ਲੰਬੀ ਉਮਰ ਦੇਵੇ ਕਿ ਇਸੇ ਤਰ੍ਹਾਂ ਹੀ ਆਪਣੀ ਕਮਾਈ ਦੇ ਵਿੱਚੋਂ ਪੈਸਾ ਖਰਚ ਕੇ ਇਸ ਮਾਨਵਤਾ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਨੂੰ ਸਰਬੱਤ ਦਾ ਭਲਾ ਟਰੱਸਟ ਵੱਲੋਂ ਦੋ ਲੱਖ ਪੰਜ ਹਜ਼ਾਰ ਦਾ ਚੈੱਕ ਅਠੱਤੀ ਵਿਦਿਆਰਥੀਆਂ ਦਾ ਪ੍ਰਾਪਤ ਹੋਇਆ ਹੈ। ਇਹ ਅਠੱਤੀ ਵਿਦਿਆਰਥੀ ਉਹ ਵਿਦਿਆਰਥੀ ਹਨ ਜਿਨ੍ਹਾਂ ਦੇ ਮਾਪੇ ਨਹੀਂ ਹਨ ਜਾਂ ਜਿਹੜੇ ਬੱਚੇ ਆਰਥਿਕ ਪੱਖੋਂ ਕਮਜ਼ੋਰ ਹਨ। ਮੈਂ ਟਰੱਸਟ ਦਾ ਰਿਣੀ ਹਾਂ, ਧੰਨਵਾਦੀ ਹਾਂ ਕਿ ਟਰੱਸਟ ਮਾਨਵਤਾ ਦੀ ਸੇਵਾ ਕਰਦਾ ਹੋਇਆ ਇਹਨਾਂ ਗਰੀਬ ਵਿਦਿਆਰਥੀਆਂ ਦੀ, ਜ਼ਰੂਰਤਮੰਦ ਵਿਦਿਆਰਥੀਆਂ ਦੀ ਬਾਂਹ ਫੜਦਾ ਹੈ। ਇਸ ਲਈ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਐਸ ਪੀ oberoi ਸਾਹਿਬ ਨੂੰ ਲੰਮੀ ਉਮਰ ਬਖਸ਼ੇ ਤਾਂ ਕਿ ਉਹ ਮਾਨਵਤਾ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ।